ਹਾਂ ਵੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਰਿਕੁਆਇਰਮੈਂਟ ਆਪਣਾ ਰੇਲਵੇ ਰੇਕੁਆਰਮੈਂਟ ਸੈੱਲ ਦੀ, ਠੀਕ ਹੈ। ਨਾਰਥ ਰੀਜਨ ਦੀ ਅਪ੍ਰੈਂਟਸ ਮੰਗੀ ਗਈ ਹੈ, ਠੀਕ ਹੈ। ਅਬ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਅਪ੍ਰੈਂਟਸ ਕਿਹੜੇ ਕਿਹੜੇ ਟ੍ਰੇਡ ਦੀ ਮੰਗੀ ਗਈ ਹੈ ਤੇ ਕਦੋਂ ਭਰਨੀਆਂ ਸਟਾਰਟ ਹੋ ਰਹੀਆਂ ਨੇ। ਚਲੋ ਆਪਾਂ ਸਟਾਰਟ ਕਰ ਦਿਆਂਗੇ। ਦੇਖੋ, ਇਹ ਜਿਹੜੀਆਂ ਪੋਸਟਾਂ ਨੇ ਜਿਹੜੀਆਂ ਅਪ੍ਰੈਂਟਸ ਦੀਆਂ, ਠੀਕ ਹੈ, ਪੱਚੀ ਤਰੀਕ ਗਿਆਰਾਂ ਮਹੀਨਾ ਦੋ ਹਜ਼ਾਰ ਪੱਚੀ ਤੋਂ ਸਟਾਰਟ ਹੋਣਗੀਆਂ। ਬਾਰਾਂ ਵਜੇ ਸਟਾਰਟ ਹੋ ਜਾਣਗੀਆਂ ਇਹ ਭਰਨੀਆਂ, ਠੀਕ ਹੈ। ਲਾਸਟ ਤਰੀਕ ਹੈ ਜਿਹੜੀ ਚੌਵੀ ਤਰੀਕ ਹੈ ਬਾਰ੍ਹਵੇਂ ਮਹੀਨੇ ਦੀ, ਪੂਰਾ ਇੱਕ ਮਹੀਨਾ ਚੱਲਣਗੀਆਂ, ਠੀਕ ਹੈ। ਤੇ ਜਿਹੜਾ ਇਹਦਾ ਮਤਲਬ ਕਿ ਇਹਦੇ ਵਿੱਚ ਨਾ ਜਿਹੜੇ ਪੋਸਟਾਂ ਭਰਨਗੇ, ਕੋਈ ਪੇਪਰ ਨਹੀਂ ਹੈਗਾ ਇਹਦੇ ਵਿੱਚ, ਠੀਕ ਹੈ। ਤੇ ਇਹਦੇ ਵਿੱਚ ਜਿਹੜਾ ਤੁਹਾਡੀ ਦਸਵੀਂ ਤੇ ਆਈਟੀਆਈ ਬੇਸ ਤੇ ਨਾ ਆਪਣੀ ਮੈਰਿਟ ਲਿਸਟ ਬਣਨੀ ਹੈਗੀ, ਠੀਕ ਹੈ। ਉਦੋਂ ਬਾਅਦ ਚ ਬੰਦੇ ਸਿਲੈਕਟ ਹੋਣਗੇ ਜਿਹੜੇ, ਉਹਨਾਂ ਦੀ ਅਪ੍ਰੈਂਟਸ ਲੱਗੂਗੀ। ਚਲੋ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਵੀ ਇਹਦੇ ਵਿੱਚ ਕਿਹੜੇ ਕਿਹੜੇ ਟ੍ਰੇਡ ਦੀ ਆਪਣਾ ਅਪ੍ਰੈਂਟਸ ਮੰਗੀ ਗਈ ਹੈ, ਠੀਕ ਹੈ, ਕਿੰਨੀ ਉਮਰ ਹੈਗੀ ਤੇ ਆਪਣਾ ਕੀ ਫੀਸ ਹੈਗੀ, ਸਾਰਾ ਕੁਝ ਤੁਹਾਨੂੰ ਦੱਸ ਦਿਆਂਗੇ, ਠੀਕ ਹੈ। ਪਹਿਲਾਂ ਤਾਂ ਗੱਲ ਕਰਦੇ ਹਾਂ ਆਪਾਂ ਉਮਰ ਦੀ, ਠੀਕ ਹੈ। ਉਮਰ ਹੈਗੀ ਆ ਪੰਦਰਾਂ ਸਾਲਾਂ ਤੋਂ ਲੈ ਕੇ ਚੌਵੀ ਸਾਲ ਤੱਕ, ਠੀਕ ਹੈ। ਤੇ ਜਿਹੜੇ ਐਸਸੀ ਕੈਟਾਗਰੀ ਦੇ ਨੇ, ਉਹ ਪੰਜ ਸਾਲ ਵੱਧ ਜੋੜ ਲਓ ਇਹਦੇ ਵਿੱਚ, ਉਹ ਭਰ ਸਕਦੇ ਨੇ ਉਨੱਤੀ ਸਾਲ ਤੱਕ, ਠੀਕ ਹੈ। ਤੇ ਜਿਹੜੇ ਬੀਸੀ ਕੈਟਾਗਰੀ ਦੇ ਨੇ, ਉਹ ਭਰ ਭਰ ਸਕਦੇ ਨੇ ਆਪਣਾ ਸਤਾਈ ਸਾਲ ਤੱਕ, ਠੀਕ ਹੈ। ਤੇ ਆਪਣਾ ਇਹਦੇ ਵਿੱਚ ਦਸਵੀਂ ਹੋਣੀ ਲਾਜ਼ਮੀ ਹੈ ਤੇ ਆਈਟੀਆਈ ਹੋਣੀ ਚਾਹੀਦੀ ਹੈ। ਆਈਟੀਆਈ ਤੁਹਾਡੀ ਹੋਣੀ ਚਾਹੀਦੀ ਹੈ ਜਿਹੜੀ ਆਪਣਾ ਜਿਹੜੀ ਟ੍ਰੇਡ ਹੈਗੀ, ਠੀਕ ਹੈ, ਉਹਦੇ ਮੁਤਾਬਕ ਹੋਣੀ ਚਾਹੀਦੀ ਹੈਗੀ, ਠੀਕ ਹੈ। ਚਲੋ ਆਪਾਂ ਹੁਣ ਤੁਹਾਨੂੰ ਦੱਸ ਦਿਆਂਗੇ। ਤੇ ਜਿਹੜਾ ਸਰਟੀਫਿਕੇਟ ਆ ਤੁਹਾਡਾ ਐਨਸੀਵੀਟੀ ਤੇ ਐਸ ਐਸਸੀਵੀਟੀ ਚੱਲ ਜੂਗਾ, ਠੀਕ ਹੈ। ਚਲੋ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ। ਤੇ ਦੂਜੀ ਗੱਲ ਨਾ ਤੁਹਾਨੂੰ ਆਪਾਂ ਦੱਸ ਤਾਂ ਦਿੱਤੇ ਵੀ ਐਸਸੀ ਤੇ ਬੀਸੀ ਦੀ ਉਮਰ ਵੱਧ ਹੈ। ਤੇ ਆਪਣੀ ਦੂਜੀ ਗੱਲ ਇਹ ਹੈ ਵੀ ਜਿਹੜੇ ਹੈਂਡੀਕੈਪਟ ਬੰਦੇ ਹੋਣਗੇ, ਉਹਨਾਂ ਦੀ ਦਸ ਸਾਲ ਤੱਕ ਉਮਰ ਵੱਧ ਹੋਊਗੀ, ਉਹ ਚੌਂਤੀ ਸਾਲ ਤੱਕ ਭਰ ਸਕਦੇ ਨੇ, ਠੀਕ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਅਪ੍ਰੈਂਟਸ ਦੀ ਤੇ ਫੀਸ ਦੀ, ਠੀਕ ਹੈ। ਫੀਸ ਇਹਦੇ ਵਿੱਚ ਮੰਗੀ ਗਈ ਹੈ ਵੀਰੇ ਆਨਲਾਈਨ ਸੌ ਰੁਪਏ, ਠੀਕ ਹੈ। ਹਰੇਕ ਬੰਦੇ ਦੀ ਹੋਊਗੀ, ਐਸਸੀ ਦੀ, ਬੀਸੀ ਦੀ, ਜਨਰਲ ਦੀ, ਸਾਰੇ ਸੌ ਰੁਪਏ ਫੀਸ ਭਰਨਗੇ, ਠੀਕ ਹੈ। ਫੀਸ ਕੋਈ ਜ਼ਿਆਦਾ ਨਹੀਂ ਹੈਗੀ। ਤੇ ਜਿਹੜੇ ਜਿਹੜੇ ਚਾਹਵਾਨ ਨੇ ਨਾ, ਤਾਂ ਆਪਣਾ ਇਹ ਫਾਰਮ ਜ਼ਰੂਰ ਭਰਿਓ। ਇਹ ਟ੍ਰੇਡ ਹੁੰਦੀ ਹੈ ਵੀਰੇ, ਅਪ੍ਰੈਂਟਸ ਸਰਟੀਫਿਕੇਟ ਜਿਹਦਾ ਬਣ ਜਾਂਦਾ ਨਾ, ਉਹਨੂੰ ਹਰੇਕ ਪੋਸਟ ਦੇ ਵਿੱਚ ਨਾ ਪਹਿਲ ਮਿਲਦੀ ਹੈਗੀ, ਠੀਕ ਹੈ। ਹੁਣ ਦੇਖੋ, ਇਹਦੇ ਵਿੱਚ ਆਪਾਂ ਟ੍ਰੇਡ ਦੀ ਗੱਲ ਕਰਦੇ ਹਾਂ, ਠੀਕ ਹੈ। ਟ੍ਰੇਡ ਹੈਗੀਆਂ ਨੇ ਦੇਖੋ ਇਹ ਜਿਹੜੇ ਇਹ ਡਿਸੇਬਿਲਿਟੀ ਵਾਸਤੇ ਨੇ, ਠੀਕ ਹੈ। ਜਿਹੜੇ ਲੋਕੋ ਮੋਟਰ ਡਿਸੇਬਿਲਿਟੀ ਦੇ ਨਾ, ਉਹਨਾਂ ਵਿੱਚ ਇਹ ਟ੍ਰੇਡ ਦੇਖੋ, ਫਿਟਰ ਦੀ ਹੈ, ਵੈਲਡਰ ਦੀ ਹੈ, ਇਲੈਕਟ੍ਰੀਸ਼ਨ ਦੀ ਹੈ, ਮਕੈਨਿਸਟ ਦੀ ਹੈ, ਪੇਂਟਰ ਦੀ ਹੈ, ਠੀਕ ਹੈ, ਕਾਰਪੈਂਟਰ ਦੀ, ਮਕੈਨਿਕ ਡੀਜ਼ਲ ਦੀ ਹੈ, ਰੈਫਰੀਜਰੇਟਰ ਤੇ ਏਸੀ ਮਕੈਨਿਕ ਦੀ ਹੈ, ਠੀਕ ਹੈ। ਤੇ ਆਪਣਾ ਵਿਜ਼ੂਅਲ ਇੰਪੇਅਰਡ ਨੇ, ਉਹਨਾਂ ਵਿੱਚ ਦੇਖੋ ਫਿਟਰ, ਟਰਨਰ, ਮਕੈਨਿਸਟ, ਕਾਰਪੈਂਟਰ ਆਪਣਾ ਤੇ ਮਕੈਨਿਕ ਡੀਜ਼ਲ, ਇਲੈਕਟ੍ਰੀਸ਼ਨ, ਵਾਇਰਮੈਨ, ਠੀਕ ਹੈ, ਏਸੀ ਤੇ ਆਪਣਾ ਰੈਫਰੀਜਰੇਟਰ ਮਕੈਨਿਕ, ਠੀਕ ਹੈ। ਉਸ ਤੋਂ ਬਾਅਦ ਚ ਆ ਗਿਆ ਜਿਹਨੂੰ ਸੁਣਦਾ ਘੱਟ ਆ, ਹੀਅਰਿੰਗ ਇੰਪੇਅਰਡ, ਠੀਕ ਹੈ। Fitter, welder, turner, machinist, carpenter, painter general, ਠੀਕ ਹੈ, mechanic diesel, motor mechanic, electrician, ਠੀਕ ਹੈ। ਇਹ ਨੇਗੀਆਂ। ਚਲੋ ਆਪਾਂ ਇਹ ਤਾਂ ਚਲੋ ਤੁਸੀਂ ਪੀਡੀਐਫ 'ਚ ਬਾਕੀ ਦੇਖ ਹੀ ਸਕਦੇ ਹੋ। ਆਪਾਂ ਤੁਹਾਨੂੰ ਮੋਟਾ ਮੋਟਾ ਜਿਹੜਾ ਇਹਦਾ ਡਾਟਾ ਗਾ, ਉਹ ਤੁਹਾਨੂੰ ਦੱਸ ਦਿਆਂਗੇ, ਠੀਕ ਹੈ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਇਹਦੀਆਂ ਪੋਸਟਾਂ ਕਿੱਥੇ ਕਿੱਥੇ ਮੰਗੀਆਂ ਨੇ, ਕਿੰਨੀਆਂ ਕਿੰਨੀਆਂ ਮੰਗੀਆਂ ਗਈਆਂ ਨੇ, ਠੀਕ ਹੈ। ਆਪਣਾ ਇਹ ਪੋਸਟਾਂ ਲਖਨਊ ਨੇ, ਦਿੱਲੀ ਨੇ, ਕਾਫੀ ਨੇਗੀਆਂ। ਪਹਿਲਾਂ ਦੇਖੋ ਆ ਗਈਆਂ ਲਖਨਊ ਦੀਆਂ, ਠੀਕ ਹੈ। ਲਖਨਊ ਦੇ ਵਿੱਚ ਦੇਖੋ ਵੀਰੇ, ਆਹ ਟ੍ਰੇਡਾਂ ਮੰਗੀਆਂ ਗਈਆਂ ਨੇ। ਜੇ ਤੁਸੀਂ ਕੋਈ ਵੀ ਅਪ੍ਰੈਂਟਿਸ ਭਰਨੀ ਹੈ ਨਾ, ਤਾਂ ਤੁਹਾਡੀ ਉਹ ਟ੍ਰੇਡ ਦੀ ਜਿਹੜੀ ਆਈਟੀਆਈ ਹੋਣੀ ਜ਼ਰੂਰੀ ਹੈਗੀ, ਠੀਕ ਹੈ। ਜਿਵੇਂ ਹੁਣ ਲਖਨਊ ਆ, ਦੇਖੋ ਲਖਨਊ ਦੇ ਵਿੱਚ ਨਾ ਮਕੈਨੀਕਲ ਡੀਜ਼ਲ ਮੰਗਿਆ, electrician, fitter, electronics mechanic, carpenter, ਠੀਕ ਹੈ। ਇਹ ਚੀਜ਼ਾਂ ਨੇਗੀਆਂ। ਇਹਦੇ ਵਿੱਚ ਦੇਖੋ ਇੰਨੀਆਂ ਇੰਨੀਆਂ ਪੋਸਟਾਂ ਨੇਗੀਆਂ, ਠੀਕ ਹੈ, ਜਿਹੜੀਆਂ ਮੰਗੀਆਂ ਨੇਗੀਆਂ। ਚਾਰ ਸੌ ਬਾਈ ਨੇ ਦੇਖੋ, ਬਾਕੀ ਇਹ ਆ ਗਈਆਂ। ਇਹਦੇ ਵਿੱਚ ਦੇਖੋ ਐਲਕੋ ਡਿਵੀਜ਼ਨ, ਇਹਦੇ ਵਿੱਚ ਜਿਹੜੇ ਹੁਣ ਹੈ ਨਾ ਗਰੁੱਪ ਵੰਡੇ ਹੋਏ ਨੇ, ਤੁਸੀਂ ਇਹ ਮੇਰੇ ਤੋਂ WhatsApp ਤੇ ਪੀਡੀਐਫ ਲੈ ਸਕਦੇ ਹੋ, ਠੀਕ ਹੈ। ਆਪਾਂ ਤੁਹਾਨੂੰ ਦੱਸਤਾ, ਦੇਖੋ ਇਹ ਲਖਨਊ ਦੇ ਵਿੱਚ ਮੰਗਿਆ, ਠੀਕ ਹੈ। ਲਖਨਊ ਦੀ ਸ਼ਾਰਟ ਫਾਰਮ ਆ ਐਲ ਕੇ ਓ, ਠੀਕ ਹੈ। ਹੁਣ ਨੰਬਰ ਦੋ ਹੈ ਤੇ ਆਪਣਾ ਹੈਗਾ ਦਿੱਲੀ, ਠੀਕ ਹੈ। ਦਿੱਲੀ ਦੇ ਵਿੱਚ ਦੇਖੋ ਆਹ ਟ੍ਰੇਡਾਂ ਮੰਗੀਆਂ ਨੇ। ਤੁਸੀਂ ਆਹ ਟ੍ਰੇਡਾਂ ਤੇ ਨਿਗਾਹ ਮਾਰ ਲਓ, ਤੁਸੀਂ ਦੇਖ ਲਓ ਵੀ ਇਹ 'ਚ ਤੁਹਾਡੀ ਟ੍ਰੇਡ ਹੈਗੀ ਹੈ, ਠੀਕ ਹੈ। ਤੇ ਅਗਲੀ ਟ੍ਰੇਡ ਹੈਗੀ ਹੈ, ਆਪਣਾ ਸ਼ਹਿਰ ਹੈਗਾ ਵੀਰੇ, ਇਹ ਦੋ ਸ਼ਹਿਰ ਨੇ, ਦਿੱਲੀ ਤੇ ਆਪਣਾ ਲਖਨਊ, ਤੇ ਤੀਜਾ ਹੈਗਾ ਗਾ ਫਿਰੋਜ਼ਪੁਰ। ਇਹ ਆਪਣਾ ਪੰਜਾਬ ਦੇ ਵਿੱਚ ਆ ਗਿਆ। ਦੇਖੋ ਪੰਜਾਬ ਦੇ ਵਿੱਚ ਦੇਖੋ ਆਹ ਪੋਸਟਾਂ ਨੇਗੀਆਂ, ਮਤਲਬ ਕਿ ਸੌਰੀ, ਅਪ੍ਰੈਂਟਿਸ ਨੇਗੀਆਂ। ਇਲੈਕਟ੍ਰੀਸ਼ਨ ਆ, ਮਕੈਨੀਕਲ ਡੀਜ਼ਲ ਆ, ਟਰਨਰ ਆ, ਕਾਰਪੈਂਟਰ ਆ, ਪੇਂਟਰ ਆ, ਵੈਲਡਰ ਆ, ਮਕੈਨਿਕ ਮੋਟਰ ਆ, ਠੀਕ ਹੈ। ਇਹ ਅਲੱਗ-ਅਲੱਗ ਨੇਗੀਆਂ। ਦੇਖੋ ਇਹ ਜਿਹੜੇ ਗਰੁੱਪ ਵੰਡੇ ਹੋਏ ਨੇ, ਇਹ ਅਪ੍ਰੈਂਟਿਸ ਮੰਗੀ ਗਈ ਹੈ, ਠੀਕ ਹੈ। ਤੁਸੀਂ ਇਹਦੇ ਵਿੱਚ ਇੱਕ ਝਾਤੀ ਮਾਰ ਲਿਓ, ਇਹ ਅਪ੍ਰੈਂਟਿਸ ਨੇਗੀਆਂ, ਠੀਕ ਹੈ। ਬਾਕੀ ਉਮਰ ਤੁਹਾਨੂੰ ਦੱਸ ਦਿੱਤੀ, ਫੀਸ ਦੱਸਤੀ, ਤੇ ਬਾਕੀ ਇਹ ਸਟਾਰਟ ਤੁਹਾਨੂੰ ਦੱਸਿਆ ਦਿੱਤਾ ਵੀ ਕਦੋਂ ਹੋ ਰਹੀਆਂ ਨੇ। ਪੱਚੀ ਤਰੀਕ ਤੋਂ ਸਟਾਰਟ ਹੋ ਰਹੀਆਂ ਗਿਆਰ੍ਹਵੇਂ ਮਹੀਨੇ ਦੀਆਂ। ਤੇ ਕੋਈ ਜ਼ਿਆਦਾ ਲੰਬਾ ਚੌੜਾ ਕੰਮ ਨਹੀਂ ਹੈਗਾ ਇਹਦਾ। ਤੁਸੀਂ ਸੌ ਰੁਪਏ ਫੀਸ ਦੇਣੀ ਹੈ ਤੇ ਆਨਲਾਈਨ ਭਰਨੀ ਹੈ, ਕੋਈ ਪੇਪਰ ਨਹੀਂ ਹੈਗਾ, ਮੈਰਿਟ ਲਿਸਟ ਭਰਨੀ ਹੈਗੀ, ਠੀਕ ਹੈ। ਪੋਸਟ ਆਪਦੀ ਜ਼ਰੂਰ ਭਰਿਓ। ਤੇ ਜੇਕਰ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਤੇ ਜੇਕਰ ਤੁਸੀਂ ਚਾਹੁੰਦੇ ਹੋ ਆਪਾਂ ਇਹੋ ਜਿਹੀ ਜਾਣਕਾਰੀ ਤੁਹਾਨੂੰ ਦਿੰਦੇ ਰਹੀਏ ਨਾ, ਤਾਂ ਆਪਣਾ Minni Cafe Nagra YouTube channel ਜਿਹੜਾ ਸਬਸਕ੍ਰਾਈਬ ਕਰ ਲਿਓ, ਤੇ ਜਿਹੜਾ ਆਪਣਾ ਫੇਸਬੁੱਕ ਪੇਜ ਸੰਦੀਪ ਨਾਗਰਾ, ਉਹਨੂੰ ਫੋਲੋ ਕਰ ਲਿਓ। ਧੰਨਵਾਦ।